ਜਾਗਤੇ ਰਹੋ।
ਦੇਸ਼ ਵਿੱਚ ਲੋਕ ਸਭਾ ਚੋਣਾਂ ਨੂੰ ਲੈ ਕੇ ਮਾਹੌਲ ਗਰਮਾ ਚੁੱਕਿਆ ਹੈ ਤੇ ਸਿਆਸੀ ਆਗੂ ਕਈ ਤਰ੍ਹਾਂ ਦੀ ਬਿਆਨਬਾਜ਼ੀ ਵੀ ਕਰ ਰਹੇ ਨੇ। ਤੇ ਇਸ ਸਮੇਂ ਜਿਹੜਾ ਸ਼ਬਦ ਸਭ ਤੋਂ ਜ਼ਿਆਦਾ ਚਰਚਾ ਵਿੱਚ ਹੈ, ਉਹ ਹੈ ਚੌਂਕੀਦਾਰ। ਜਿੱਥੇ rahul gandhi ਨੇ ਚੌਂਕੀਦਾਰ ਚੋਰ ਹੈ ਕਹਿ ਕੇ ਪ੍ਰਧਾਨ ਮੰਤਰੀ ਮੋਦੀ ਤੇ ਤੰਜ ਕੱਸਿਆ, ਉੱਥੇ ਹੀ ਪੀਐਮ ਮੋਦੀ ਨੇ ਜਵਾਬ 'ਚ ਮੈਂ ਵੀ ਚੌਂਕੀਦਾਰ ਦੀ ਮੁਹਿੰਮ ਚਲਾਈ। ਪਰ ਆਖਿਰ ਚੌਂਕੀਦਾਰ ਅੱਧੀ ਰਾਤ ਨੂੰ ਕੀ ਵਾਕਈ ਚੌਂਕੀਦਾਰੀ ਕਰਦੇ ਨੇ? ਸਾਡੀ ਟੀਮ ਨੇ ਜਦੋਂ ਰਾਤ ਦੇ ਕਰੀਬ ਬਾਰਾਂ ਵਜੇ ਇਹਨਾਂ ਚੌਂਕੀਦਾਰਾਂ ਤੋਂ ਇਸ ਬਾਰੇ ਜਾਣਨਾ ਚਾਹਿਆ ਤਾਂ ਕੀ ਜਵਾਬ ਆਇਆ, ਵੇਖੋ ਇਹ ਖਾਸ ਰਿਪੋਰਟ।
ਜਿੱਦਾਂ ਜਿੱਦਾਂ ਲੋਕ ਸਭਾ ਦੀਆਂ ਚੋਣਾਂ ਲਾਗੇ ਆ ਰਹੀਆਂ, ਹਰ ਪਾਰਟੀ ਵੱਲੋਂ ਇੱਕ ਦੂਸਰੇ ਉੱਤੇ ਨਿਸ਼ਾਨੇ ਸਾਧੇ ਜਾ ਰਹੇ ਨੇ। ਜਿੱਥੇ ਪ੍ਰਧਾਨ ਮੰਤਰੀ narinder modi ਵੱਲੋਂ ਕਿਹਾ ਗਿਆ ਕਿ ਮੈਂ ਚੌਂਕੀਦਾਰ ਵਾਂ ਤੇ ਮੈਂ ਲੋਕਾਂ ਦੀ ਸੁਰੱਖਿਆ ਵਾਸਤੇ ਹਰ ਵੇਲੇ ਮੌਜੂਦ ਵਾਂ, ਉੱਥੇ ਹੀ rahul gandhi ਵੱਲੋਂ ਇੱਕ ਬਿਆਨ ਦਿੱਤਾ ਗਿਆ ਵਾ ਕਿ ਚੌਂਕੀਦਾਰ ਹੀ ਚੋਰ ਹੁੰਦੇ ਨੇ। ਦੇਖਦੇ ਹਾਂ ਚੌਂਕੀਦਾਰਾਂ ਦੀਆਂ ਤਸਵੀਰਾਂ ਕਿ ਕੀ ਕਰਦੇ ਨੇ, ਸਾਰੀ ਰਾਤ ਚੋਰੀਆਂ ਕਰਦੇ ਨੇ ਜਾਂ ਫਿਰ ਪਹਿਰੇਦਾਰੀ।
ਜਾਗਤੇ ਰਹੋ।
ਕੀ ਕਹਿਣਾ ਚਾਹੋਗੇ ਜਿਹੜਾ rahul gandhi ਨੇ ਬਿਆਨ ਦਿੱਤਾ ਕਿ ਚੌਂਕੀਦਾਰ ਚੋਰ ਨੇ, ਕੀ ਲੱਗਦਾ?
ਨਹੀਂ ਜੀ, ਅਸੀਂ ਸਾਰੀ ਸਾਰੀ ਰਾਤ ਇੱਥੇ ਜਾ- ਜਾ ਕੇ ਜਾ- ਰਾਖੀ ਕਰਦੇ ਹਾਂ। ਇਹ ਗੱਲ ਗਲਤ ਹੈ।
ਮੋਦੀ ਵੱਲੋਂ ਕਿਹਾ ਗਿਆ ਵਾ ਕਿ ਮੈਂ ਖੁਦ ਚੌਂਕੀਦਾਰ, ਮਾਣ ਮਹਿਸੂਸ ਹੁੰਦਾ?
ਮੋਦੀ ਨੇ ਜੋ ਕਿਹਾ ਠੀਕ ਆ, ਮਾਣ ਵਾਲੀ ਗੱਲ ਹੈ ਜੀ।
ਪਰ ਤੁਹਾਨੂੰ ਲੱਗਦਾ ਵਾ ਕਿ ਕੋਈ ਕੰਮ ਚੌਂਕੀਦਾਰੀ ਵਾਲਾ ਕੀਤਾ ਵਾ ਮੋਦੀ ਨੇ?
ਮੋਦੀ ਨੇ ਕੰਮ ਕੀਤਾ ਤਾਂ ਹੀ ਕਹਿ ਰਿਹਾ।
ਮੋਦੀ ਵੱਲੋਂ ਕਿਹਾ ਗਿਆ ਕਿ ਮੈਂ ਆਪ ਚੌਂਕੀਦਾਰ ਵਾਂ ਤੇ ਰਾਹੁਲ ਵੱਲੋਂ ਕਿਹਾ ਗਿਆ ਕਿ ਚੌਂਕੀਦਾਰ ਚੋਰ ਹੁੰਦੇ ਨੇ, ਕੀ ਕਹਿੰਦੇ ਜੀ?
ਚੌਂਕੀਦਾਰ ਤੇ ਚੋਰ ਹੋ ਹੀ ਨਹੀਂ ਸਕਦਾ ਕਦੀ ਵੀ। ਜਿਹੜਾ ਬੰਦਾ ਇਮਾਨਦਾਰ ਨਹੀਂ, ਇਮਾਨਦਾਰੀ ਨਾਲ ਡਿਊਟੀ ਕਰੇਗਾ, ਉਹ ਚੋਰ ਨਹੀਂ ਹੋ ਸਕਦਾ, ਭਾਵੇਂ ਕੁਝ ਵੀ ਹੈਗਾ। ਇੰਨੀ ਦੁਨੀਆ ਦੇ ਵਿੱਚ ਇੰਨੇ ਦੇਖੋ ਨਾ, ਇੰਨੀਆਂ ਕੋਠੀਆਂ ਦੇ ਅਸੀਂ ਖਿਆਲ ਰੱਖਦੇ ਆ, ਲੋਕੀ ਆਰਾਮ ਨਾਲ ਸੁੱਤੇ ਹੁੰਦੇ ਆ, ਅਸੀਂ ਡਿਊਟੀ ਦਿੰਦੇ ਆ ਰਾਤ ਨੂੰ। ਤੇ ਜੇ ਸਾਨੂੰ ਵੇਖ ਕੇ ਤੇ ਉਹ ਦੇਖੋ ਜੀ ਅਲਰਟ ਹੋ ਕੇ ਸੌਂਦੇ ਆ, ਤੇ ਨਹੀਂ ਤੇ ਉਹਨਾਂ ਨੂੰ ਬੇਫਿਕਰੇ, ਉਹਨਾਂ ਨੂੰ ਪੈਸੇ ਖਰਚਣ ਦੀ ਕੀ ਲੋੜ ਪਿਆ।
ਕੀ ਕਹਿਣਾ ਚਾਹੋਗੇ, ਚੌਂਕੀਦਾਰ ਚੋਰ ਹੁੰਦੇ ਨੇ?
ਨਹੀਂ ਜੀ, ਚੌਂਕੀਦਾਰ ਕਦੀ ਚੋਰ ਨਹੀਂ ਹੋ ਸਕਦਾ। ਚੌਂਕੀਦਾਰ ਦਾ ਰੱਖਿਆ ਕਰਦੇ ਆ।
ਤੁਹਾਨੂੰ ਲੱਗਦਾ ਵਾ ਕਿ ਜਿਹੜਾ ਬਿਆਨ rahul gandhi ਵੱਲੋਂ ਦਿੱਤਾ ਗਿਆ ਵਾ ਉਹ ਗਲਤ ਵਾ?
ਗਲਤ ਹੈ ਜੀ।
ਮੋਦੀ ਵੱਲੋਂ ਕਿਹਾ ਗਿਆ ਵਾ ਕਿ ਮੈਂ ਚੌਂਕੀਦਾਰ ਵਾਂ, ਤੁਹਾਨੂੰ ਮਾਣ ਮਹਿਸੂਸ ਹੁੰਦਾ ਇੰਨੀ ਗੱਲ ਦੇ ਨਾਲ? ਖੁਸ਼ੀ ਮਹਿਸੂਸ ਹੁੰਦੀ ਕਿ ਚੌ- ਪ੍ਰਧਾਨ ਮੰਤਰੀ ਕਹਿੰਦਾ ਕਿ ਮੈਂ ਵੀ ਚੌਂਕੀਦਾਰ ਹਾਂ?
ਖੁਸ਼ੀ ਮਹਿਸੂਸ ਹੁੰਦੀ ਹੈ।
ਕਹਿਣਾ ਚਾਹੋਗੇ ਕਿ ਅ, ਪ੍ਰਧਾਨ ਮੰਤਰੀ ਵੱਲੋਂ ਕਿਹਾ ਗਿਆ ਕਿ ਮੈਂ ਚੌਂਕੀਦਾਰ ਹਾਂ, ਉਹ ਸਰਾਹਨਾਯੋਗ ਅ, ਸਮਝਦੇ ਜੀ, ਜਾਂ ਫਿਰ rahul gandhi ਨੇ ਕਿਹਾ ਵੀ ਚੌਂਕੀਦਾਰ ਹੀ ਚੋਰ ਹੁੰਦੇ ਨੇ, ਉਹ ਸਹੀ ਹੈ?
ਹਾਂਜੀ, ਇਹਦੇ ਬਾਰੇ ਮੈਂ ਤੁਹਾਨੂੰ ਕੀ ਦੱਸਣਾ ਚਾਹਾਂਗਾ ਕਿ ਚੌਂਕੀਦਾਰ ਜਿਹੜੇ ਆ ਨਾ, ਚੋਰ ਨਹੀਂ ਹੁੰਦੇ, ਇਹ ਤੇ ਧਿਆਨ ਰੱਖਦੇ ਆ।
ਹੂੰ
ਠੀਕ ਹੈ ਜੀ, ਹਰ ਇੱਕ ਦੁਕਾਨ ਦਾ ਧਿਆਨ ਰੱਖੀਦਾ ਆਪਾਂ ਇੱਥੇ, ਤੇ ਇਸ ਕਰਕੇ ਚੌਂਕੀਦਾਰ ਚੋਰ ਨਹੀਂ ਹੋ ਸਕਦੇ।
ਹੂੰ ਹੂੰ ਕਿਆ rahul gandhi ਦਾ ਬਿਆਨ ਵਾ ਜਿਹੜਾ ਗਲਤ ਵਾ ਤੁਹਾਡੇ ਹਿਸਾਬ ਨਾਲ?
ਹਾਂਜੀ, ਗਲਤ ਆ ਜੀ।
ਚੌਂਕੀਦਾਰ ਦੀਆਂ ਤਸਵੀਰਾਂ ਤੁਹਾਨੂੰ ਲਗਾਤਾਰ ਅਸੀਂ ਦਿਖਾ ਦਿੱਤੀਆਂ ਕਿ ਰਾਤ ਦੇ ਇਸ ਵਕਤ ਬਾਰਾਂ ਵਜੇ ਹੋਏ ਨੇ ਤੇ ਹਰ ਚੌਂਕੀਦਾਰ ਆਪਣੀ ਪਹਿਰੇਦਾਰੀ ਪੂਰੇ ਤਰੀਕੇ ਦੇ ਨਾਲ ਕਰ ਰਿਹਾ ਵਾ। ਇੱਕ ਚੌਂਕੀਦਾਰ ਸਾਡੇ ਨਾਲ ਬੈਠੇ ਨੇ, ਉਹਨਾਂ ਨਾਲ ਗੱਲਬਾਤ ਕਰ ਲੈਂਦੇ ਹਾਂ। ਕੀ ਨਾਮ ਤੁਹਾਡਾ?
ਭਜਨ ਸਿੰਘ ਜੀ।
ਕਿੰਨੀ ਦੇਰ ਹੋ ਗਈ ਚੌਂਕੀਦਾਰੀ ਕਰਦੇ ਹਾਂ?
ਆਪਾਂ ਨੂੰ ਵਾਹਵਾ ਹੀ ਦੇਰ ਹੋ ਗਈ ਹੈ ਜੀ।
ਕੀ ਕਹਿਣਾ ਚਾਹੋਗੇ ਕਿ rahul gandhi ਵੱਲੋਂ ਬਿਆਨ ਦਿੱਤਾ ਗਿਆ ਵਾ ਕਿ ਚੌਂਕੀਦਾਰ ਹੀ ਚੋਰ ਹੁੰਦੇ ਨੇ, ਕੀ ਲੱਗਦਾ ਵਾ ਕਿ ਚੌਂਕੀਦਾਰ ਚੋਰ ਹੁੰਦੇ ਆ?
ਨਹੀਂ ਜੀ, ਚੌਂਕੀਦਾਰ ਤੇ ਸਾਰੀ ਰਾਤ ਜਾਗਦੇ ਤੇ ਲੋਕਾਂ ਦੀ ਰਾਖੀ ਕਰਦੇ।
ਹੂੰ ਹੂੰ
ਲੋਕ ਆਪੋ ਆਪਣੇ ਘਰਾਂ ਦੇ ਵਿੱਚ ਸੁੱਤੇ ਹੁੰਦੇ ਤੇ ਚੌਂਕੀਦਾਰ ਜਾਗਦੇ ਤੇ ਕੁੱਤਾ ਵੀ ਭੌਂਕੇ ਤੇ ਜਾ ਕੇ ਤੇ ਡਾਂਗ ਲੈ ਕੇ ਤੇ ਮਗਰ ਫਿਰਦੇ ਵੀ ਕੀ ਗੱਲ ਹੈ, ਕੀ ਲਾ ਕੀ ਇੱਥੇ ਚੱਕਰ ਆ ਵੀ ਕਿਉਂ ਕੁੱਤਾ ਭੌਂਕ ਰਿਹਾ, ਪਤਾ ਕਰੋ, ਪਤਾ ਕਰਕੇ ਜਾਈਦਾ ਜਾ ਕੇ।
ਹੂੰ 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 ਮਾਣ ਮਹਿਸੂਸ ਹੁੰਦਾ ਵਾ ਕਿ narinder modi ਨੇ ਕਿਹਾ ਵਾ ਕਿ ਮੈਂ ਖੁਦ ਚੌਂਕੀਦਾਰ ਵਾਂ, ਮਾਣ ਮਹਿਸੂਸ ਹੁੰਦਾ ਇਸ ਤਰ੍ਹਾਂ? ਹੂੰ
ਵੇਖੋ ਜੀ, ਜਦੋਂ ਇੱਕ ਪ੍ਰਧਾਨ ਮੰਤਰੀ ਇਲਾਕੇ ਦਾ ਹੀ ਆ, ਉਹ ਕਹਿ ਰਿਹਾ ਮੈਂ ਖੁਦ ਚੌਂਕੀਦਾਰ ਹਾਂ, ਤੇ ਅਸੀਂ ਤੇ ਹੈ ਹੀ ਚੌਂਕੀਦਾਰ ਹਾਂ ਤੇ ਬਣੇ ਵੀ ਚੌਂਕੀਦਾਰ ਹਾਂ, ਤੇ ਸਾਡੇ ਕੋਲ ਵੀ ਤੁਹਾਂ ਵੇਖਿਆ ਆਣ ਕੇ ਵੀ ਅਸੀਂ ਚੌਂਕੀਦਾਰ ਹੀ ਕਰਨ ਦੇ।
ਹੂੰ ਹੂੰ ਖੁਸ਼ੀ ਮਹਿਸੂਸ ਹੁੰਦੀ ਆ ਜਦੋਂ ਪ੍ਰਧਾਨ ਮੰਤਰੀ ਕਹਿੰਦਾ ਵਾ ਕਿ ਮੈਂ ਚੌਂਕੀਦਾਰ ਵਾਂ, ਖੁਸ਼ੀ ਮਹਿਸੂਸ ਹੁੰਦੀ?
ਨਹੀਂ ਖੁ ਹਾਂਜੀ, ਖੁਸ਼ੀ ਤੇ ਹੁੰਦੀ ਹੁੰਦੀ ਆ ਵੀ ਸਾਡੇ ਲਾ- ਗੱਲ ਹੀ ਸਾਡੀ ਕਰ ਰਿਹਾ ਵੀ ਮੈਂ ਵੀ ਚੌਂਕੀਦਾਰ ਹਾਂ।
ਹੂੰ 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 ਕੀ ਲੱਗਦਾ ਵਾ ਕਿ ਖੁਸ਼ੀ ਤੁਹਾਨੂੰ ਮਹਿਸੂਸ ਹੁੰਦੀ ਜੇ ਉਹਨਾਂ ਨੇ ਕਹਿ ਦਿੱਤਾ ਵਾ ਕਿ ਮੈਂ ਚੌਂਕੀਦਾਰ ਵਾਂ, ਖੁਸ਼ੀ ਮਹਿਸੂਸ ਹੁੰਦੀ ਆ, ਮੰਨਦੇ ਇਸ ਗੱਲ ਨੂੰ, ਪਰ ਤੁਹਾਨੂੰ ਲੱਗਦਾ ਵਾ ਕਿ ਇਹਨਾਂ ਪੰਜਾਂ ਸਾਲਾਂ ਦੇ ਵਿੱਚ narinder modi ਵੱਲੋਂ ਕੋਈ ਚੌਂਕੀਦਾਰੀ ਵਾਲਾ ਕੰਮ ਕੀਤਾ ਗਿਆ ਲੋਕਾਂ ਵਾਸਤੇ, ਵਧੀਆ ਕੰਮ ਕੀਤਾ ਗਿਆ ਕੋਈ?
ਹਾਂਜੀ। ਜੋ ਵੀ ਕੀਤਾ ਗਿਆ ਜੀ narinder modi ਨੇ, ਕੋਈ ਮਾੜਾ ਨਹੀਂ ਕੀਤਾ ਗਿਆ। ਨਿੱਕੀ ਜਿਹੀ ਗੱਲ ਆਪਾਂ ਇਹੋ ਲੈਂਦੇ ਆ ਵੀ ਜਿਹੜੇ ਆ ਸਿਲੰਡਰ ਵੰਡੇ ਆ, ਆਪਾਂ ਪੈਸੇ ਦੇ ਕੇ ਲੈਂਦੇ ਆ ਨਾ, ਤੇ ਸਾਨੂੰ ਇਹ ਥੋੜ੍ਹੇ ਥੋੜ੍ਹੇ ਪੈਸਿਆਂ 'ਚ ਦਿੱਤੇ ਗਏ ਆ, ਤੇ ਕੀ ਮਾੜਾ ਕੀਤਾ? ਅਸੀਂ ਤੇ ਬਹੁਤ ਚੰਗਾ ਸਮਝਦੇ, ਜਿੰਨਾ ਵੀ ਕੀਤਾ ਬਹੁਤ ਚੰਗਾ ਕੀਤਾ।
ਕਿਹੜੀ ਸਰਕਾਰ ਪਸੰਦ ਕਰੋਗੇ ਹੁਣ ਐਰਕੀ?
ਚਲੋ ਅਸੀਂ ਤਾਂ ਆਂਹਦੇ ਵੀ ਇਹੋ ਹੀ ਬਣ ਜਾਵੇ।
ਹੂੰ ਹੂੰ
ਜੇ ਇਹ ਵੀ ਸੁਣਦੇ ਆ ਵੀ ਲੋਕਾਂ ਨੂੰ ਮਕਾਨ ਵੀ ਬਣਾ ਬਣਾ ਕੇ ਦੇਣ ਡਿਆ, ਤੇ ਜੇ ਦੇਣ ਡਿਆ ਸਾਨੂੰ ਨੀ ਦਿੱਤੇ, ਕਿਸੇ ਹੋਰ ਨੂੰ ਦਿੱਤੇ ਹੋਣਗੇ, ਦਿੱਤੇ ਤੇ ਗਰੀਬ ਨੂੰ ਹੀ ਹੋਣਗੇ।
ਹੂੰ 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 ਹੂੰ।
ਤੇ ਅਸੀਂ ਕੀ ਸਮਝ ਅਸੀਂ ਕਿਉਂ ਮਾੜਾ ਸਮਝਦੇ? ਅਸੀਂ ਤਾਂ ਆਂਹਦੇ ਵੀ ਇਹੋ ਹੀ ਬਣ ਜਾਵੇ।
ਕਿੰਨੀ ਦੇਰ ਜਾਗਦੇ ਜੇ ਪੂਰੀ ਰਾਤ ਦੇ ਵਿੱਚ?
ਰਾਤ ਤਕਰੀਬਨ ਨਹੀਂ ਜੀ, ਇੱਥੇ ਜਾਗਣਾ ਹੀ ਪੈਂਦਾ, ਸੌਣਾ ਨਹੀਂ ਪੈਂਦਾ ਇੱਥੇ।
ਕੁਝ ਟਾਈਮ ਸੌਂਦੇ ਵੀ ਜੀ ਕਿ ਜਾਗਦੇ ਹੀ ਪੂਰੀ ਰਾਤ ਹੀ? ਹੂੰ ਹੂੰ ਸੋ ਗੱਲਬਾਤ ਕੀਤੀ ਜਿਹੜੇ chonkidar ਇੱਥੇ ਮੌਜੂਦ ਨੇ। ਪਹਿਲਾਂ ਵੀ ਚੌਂਕੀਦਾਰਾਂ ਦੀਆਂ ਤਸਵੀਰਾਂ ਤੁਹਾਨੂੰ ਲਗਾਤਾਰ ਦਿਖਾਈਆਂ ਵਾ ਤੇ ਇਸ ਵੇਲੇ ਜਿਨ੍ਹਾਂ ਨਾਲ ਗੱਲਬਾਤ ਕਰਦੇ ਪਏ, ਉਹਨਾਂ ਦਾ ਕਹਿਣਾ ਵਾ ਕਿ ਸਾਰੀ ਰਾਤ ਅਸੀਂ ਜਾਗਦੇ ਹਾਂ ਲੋਕਾਂ ਦੀ ਸੁਰੱਖਿਆ ਵਾਸਤੇ। ਲੋਕ ਜਦੋਂ ਸੌਂਦੇ ਨੇ ਤੇ ਉਹਨਾਂ ਨੂੰ ਪਤਾ ਹੁੰਦਾ ਵਾ ਕਿ chonkidar ਬੈਠਾ ਵਾ ਸਾਡੀ ਰੱਖਿਆ ਵਾਸਤੇ, ਤੇ ਇਸ ਮਾਹੌਲ ਦੇ ਵਿੱਚ ਜੇਕਰ ਕਿਹਾ ਜਾਂਦਾ ਵਾ ਕਿ chonkidar ਹੀ ਚੋਰ ਨੇ ਤੇ ਬਹੁਤ ਹੀ ਮਾੜੀ ਗੱਲ ਹੈ। ਕੈਮਰਾਮੈਨ ਦੀਪਕ ਬਜਾਜ ਦੇ ਨਾਲ ਸੁਖਚੈਨ ਸਿੰਘ, ਅੰਮ੍ਰਿਤਸਰ।
ਕੀ ਤੁਸੀਂ ਚਾਹੁੰਦੇ ਹੋ Canada, New Zealand, Australia, U S, U K ਵਿੱਚ ਆਪਣਾ ਸਟੂਡੈਂਟ ਵੀਜ਼ਾ ਅਪਲਾਈ ਕਰਨਾ? ਤੇ ਅੱਜ ਹੀ ਮਿਲੋ ਪਿਰਾਮਿਡ ਈ ਸਰਵਿਸਿਜ਼ ਦੇ ਮਾਹਰ ਵੀਜ਼ਾ ਕਾਉਂਸਲਰਸ ਨਾਲ, ਆਪਣੀ ਐਲੀਜੀਬਿਲਿਟੀ ਚੈੱਕ ਕਰਵਾਓ ਔਰ ਮਸ਼ਹੂਰ ਕਾਲਜਾਂ ਔਰ ਯੂਨੀਵਰਸਿਟੀਆਂ ਵਿੱਚ ਸਹੀ ਕੋਰਸ ਵਿੱਚ ਟਾਈਮ ਸਿਰ ਆਪਣਾ ਦਾਖਲਾ ਕਰਵਾ ਕੇ ਆਪਣਾ ਦਾਖਲਾ ਸਿਕਿਉਰ ਕਰੋ। ਕੈਨੇਡਾ ਵਿੱਚ ਸਪੈਸੀਫਿਕਲੀ ਮਈ ਔਰ ਸਪਟੈਂਬਰ ਦੋ ਹਜ਼ਾਰ ਉੱਨੀ ਸੈਸ਼ਨ ਦੇ ਦਾਖਲੇ ਖੁੱਲ ਚੁੱਕੇ ਹਨ। ਇਹਨਾਂ ਵਿੱਚ ਦਾਖਲਾ ਕਰਵਾ ਕੇ ਆਪਣਾ ਕੈਨੇਡਾ ਜਾਣ ਦਾ ਸੁਪਨਾ ਤੁਸੀਂ ਪੂਰਾ ਕਰ ਸਕਦੇ ਹੋ।